ਇਸ ਬੱਚੇ ਨੇ ਬਹੁਤ ਸੰਤਾਪ ਹੰਢਾਇਆ, ਬੜਾ ਦਰਦ ਹੰਢਾਇਆ ਵਿਚਾਰੇ ਨੇ, ਬੜੀ ਦਰਦ ਭਰੀ ਸਟੋਰੀ ਆ। ਇਸ ਬੱਚੇ ਨੂੰ ਕੋਈ ਗੱਡੀ ਫੇਟ ਮਾਰ ਜਾਂਦੀ ਆ ਤੇ ਉਦੋਂ ਦਾ ਇਹ ਇੱਥੇ ਡਿੱਗਿਆ। ਤਾਂ ਦੇਖੋ ਇਹਦੇ ਕੀ ਹਾਲਾਤ ਸਰੀਰ ਦੇ ਬਣ ਗਏ। ਤਾਂ ਇੱਥੋਂ ਦੇ ਇੱਕ ਕਪਲ ਲੰਘ ਰਿਹਾ ਹੁੰਦਾ, ਤਾਂ ਉਹ ਜਦੋਂ ਦੇਖਦਾ ਨਾ, ਉਹਨਾਂ ਨੇ ਲੱਗਿਆ ਕਿਤੇ ਵੈਸੇ ਹੀ ਇਹ ਭੁੱਖ ਦੇ ਕਾਰਨ ਇੱਥੇ ਪਿਆ। ਤਾਂ ਉਹ ਕਹਿੰਦੇ ਅਸੀਂ ਕੋਲੋਂ ਪਹਿਲਾਂ ਤਾਂ ਲੰਘ ਜਾਂਦੇ ਹਾਂ, ਬਾਅਦ 'ਚ ਅਸੀਂ ਦੁਬਾਰੇ ਫੇਰ ਆ ਕੇ ਦੇਖਦੇ ਹਾਂ, ਤਾਂ ਪਤਾ ਇਹ ਗੱਲ ਲੱਗਦਾ ਵੀ ਇਹਨੂੰ ਜਿਹੜੀ ਲੱਤ ਟੁੱਟੀ ਵੀ ਆ। ਤਾਂ ਫਿਰ ਕਹਿੰਦੇ ਆ ਕੇ ਅਸੀਂ ਇਹਨੂੰ ਇੱਥੇ ਪਏ ਨੂੰ ਹੀ ਰੈਸਕਿਊ ਕਰਦੇ ਹਾਂ। ਇਹਦੇ 'ਤੇ ਕੱਪੜਾ ਪਾ ਕੇ ਇਹਦੀ ਪਹਿਲਾਂ ਤਾਂ ਜਾਂਚ ਕੀਤੀ ਜਾਂਦੀ ਹੈ ਪੂਰੀ ਵੀ ਕਿਹੜੀ ਲੱਤ ਟੁੱਟੀ ਹੈ, ਕਿਵੇਂ। ਤਾਂ ਉਸ ਤੋਂ ਬਾਅਦ ਇਹਨੂੰ ਇੱਥੇ ਇਵੇਂ ਚੱਕ ਕੇ ਤੇ ਕਹਿੰਦੇ ਅਸੀਂ ਡਾਕਟਰ ਕੋਲੇ ਲੈ ਕੇ ਗਏ। ਤਾਂ ਉਹ ਕਹਿੰਦੇ ਅਸੀਂ ਦੋਨੇ ਹੀ ਹਸਬੈਂਡ ਵਾਈਫ ਸੀਗੇ, ਤੇ ਉਸ ਤੋਂ ਬਾਅਦ ਕਹਿੰਦੇ ਅਸੀਂ ਇੱਥੇ ਸੱਦਿਆ ਵੀ ਕਿਸੇ ਨੂੰ ਸਾਡੀ ਹੈਲਪ ਕਰਾਉਣ ਦੇ ਵਾਸਤੇ। ਤਾਂ ਇਹਨੂੰ ਬੜਾ ਸੋਚ ਸਮਝ ਕੇ ਤਰੀਕੇ ਦੇ ਨਾਲ ਇਹਨੂੰ ਚੱਕ ਕੇ ਤੇ ਉਹਦੇ ਵਿੱਚ ਪਾਇਆ। ਤਾਂ ਫਿਰ ਇਹਨੂੰ ਡਾਕਟਰ ਕੋਲੇ ਲੈ ਕੇ ਗਏ, ਤਾਂ ਉਹ ਪਤਾ ਲੱਗਿਆ ਵੀ ਇਹਦੀ ਨਾ ਦੋਨਾਂ ਲੱਤਾਂ 'ਤੇ ਹੀ ਫ੍ਰੈਕਚਰ ਆ ਥੋੜ੍ਹਾ ਥੋੜ੍ਹਾ ਜਿਹਾ, ਤੇ ਇੱਕ ਲੱਤ 'ਤੇ ਜ਼ਿਆਦਾ ਸੀਗਾ, ਇੱਕ 'ਤੇ ਘੱਟ ਸੀਗਾ। ਤਾਂ ਕਹਿੰਦੇ ਅਸੀਂ ਉਹ ਇਹਨੂੰ ਕਰਵਾ ਕੇ ਡਾਕਟਰ ਕੋਲੋਂ ਸਾਰਾ ਟਰੀਟਮੈਂਟ ਤੇ ਇਹਨੂੰ ਘਰੇ ਲਿਆਉਣੇ ਆ। ਪਰ ਘਰੇ ਆ ਕੇ ਨਾ ਸਾਡੇ ਨਾਲ ਬਹੁਤ ਡਰਿਆ ਸਹਿਮਿਆ ਰਹਿੰਦਾ, ਪਰ ਸਾਡੇ ਨਾਲ ਕਹਿੰਦੇ ਮੋਹ ਪਿਆਰ ਨਹੀਂ ਆਪਦਾ ਪਾਉਂਦਾ ਗਾ। ਤਾਂ ਉਹ ਕਹਿੰਦੇ ਮੇਰਾ ਇੱਕ ਬੇਟਾ ਸੀਗਾ, ਤੇ ਉਹ ਬੇਟੇ ਦੇ ਨਾਲ ਇਹਦੇ ਥੋੜ੍ਹੀ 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 ਬਹੁਤੀ ਜਿਹੀ ਅਟੈਚਮੈਂਟ ਸੀਗੀ। ਤਾਂ ਇਹਨੂੰ ਅਸੀਂ ਖਵਾਉਂਦੇ ਪਿਆਉਂਦੇ ਵੀ ਰਹਿੰਦੇ ਸੀਗੇ। ਇਹਨੂੰ ਅਸੀਂ ਇੰਟੈਂਸ਼ਨ ਦੇਣੀ ਚਾਹੁੰਦੇ ਸੀਗੇ, ਪਰ ਇਹ ਸਾਥੋਂ ਉਹ ਨਹੀਂ ਕਰ ਰਿਹਾ ਸੀਗਾ। ਫਿਰ ਇੱਕ ਦਿਨ ਖਾਂਦਿਆਂ ਇਹਨੇ ਕਹਿੰਦੇ ਨਾ ਪੂਛ ਹਿਲਾਈ। ਜਦੋਂ ਪੂਛ ਹਿਲਾਈ ਨਾ ਕਹਿੰਦੇ, ਤੇ ਉਦੋਂ ਸਾਨੂੰ ਕਹਿੰਦੇ ਇੱਡੀ ਸਾਡੀ ਕੋਈ ਖੁਸ਼ੀ ਦਾ ਟਿਕਾਣਾ ਹੀ ਨਹੀਂ ਸੀਗਾ, ਤੇ ਅਸੀਂ ਬਹੁਤ ਖੁਸ਼ ਹੋਏ ਕਹਿੰਦੇ ਸਾਡਾ ਸਾਰਾ ਪਰਿਵਾਰ। ਫਿਰ ਹੌਲੀ ਹੌਲੀ ਸਮੇਂ ਸਿਰ ਇਹ ਠੀਕ ਹੁੰਦਾ ਗਿਆ। ਤਾਂ ਇੱਕ ਇਹਨਾਂ ਦੇ ਕਹਿੰਦੇ ਵੀ ਸਾਡੇ ਇੱਕ ਹੋਰ ਡੌਗ ਸੀਗਾ, ਉਹਦੇ ਨਾਲ ਇਹ ਵਧੀਆ ਇਹਦੀ ਬੌਂਡਿੰਗ ਬਣ ਗਈ। ਤਾਂ ਉਵੇਂ ਹੀ ਲੱਤਾਂ 'ਤੇ ਪਲਾਸਟਰ ਲੱਗੇ ਤੋਂ ਹੀ ਕਹਿੰਦੀ ਵੀ ਇਹ ਭੱਜਣ ਲੱਗ ਗਿਆ। ਤਾਂ ਸਾਨੂੰ ਵੀ ਉਹਦੀ ਹੋਰ ਬਹੁਤ ਖੁਸ਼ੀ ਹੋਈ ਕਹਿੰਦੀ। ਤੇ ਨਾ ਪਰ ਇਹ ਕਹਿੰਦੀ ਚੱਲਦਾ ਹੋਇਆ ਇਹਨੂੰ ਬੜੀ ਤਕਲੀਫ ਹੁੰਦੀ ਸੀਗੀ, ਬਹੁਤ ਦਿੱਕਤ ਹੁੰਦੀ ਸੀਗੀ। ਮੇਰੇ ਬੇਟੇ ਨਾਲ ਕਹਿੰਦੀ ਇਹਨੂੰ ਸਭ ਤੋਂ ਜ਼ਿਆਦਾ ਕਹਿੰਦੀ ਉਹਦੀ ਨੇੜਤਾ ਬਣ ਗਈ। ਤਾਂ ਉਸ ਤੋਂ ਬਾਅਦ ਜਿਵੇਂ ਇਹਦੀਆਂ ਲੱਤਾਂ ਦਾ ਪਲਾਸਟਰ ਖੁੱਲ੍ਹਿਆ, ਤਾਂ ਫਿਰ ਉਹ ਬੇਟਾ ਹੀ ਕਹਿੰਦੀ ਵੀ ਇਹਨੂੰ ਲੈ ਕੇ ਜਾਂਦਾ ਸੀਗਾ ਬਾਹਰ, ਅਤੇ ਉਹਦੇ ਨਾਲ ਇਹਦੀ ਬਹੁਤ ਜ਼ਿਆਦਾ ਬੌਂਡਿੰਗ ਹੋ ਗਈ। ਤਾਂ ਇਹ ਸਾਰਾ ਦਿਨ ਕਹਿੰਦੀ ਇਕੱਠੇ ਖੇਡਦੇ ਸੀਗੇ। ਜਦੋਂ ਉਹਨੇ ਸਕੂਲ ਜਾਂਦੇ ਰਹਿਣਾ ਤਾਂ ਉਦੋਂ ਵੀ ਕਹਿੰਦੀ ਇਹ ਉਡੀਕਦਾ ਰਹਿੰਦਾ ਸੀਗਾ। ਤਾਂ ਉਡੀਕਦਾ ਤਾਂ ਕਹਿੰਦੀ ਸੀਗਾ ਹੀ ਸੀਗਾ, ਤੇ ਉਸ ਤੋਂ ਬਾਅਦ ਇਹ ਆਪਦੇ ਜਿਹੜਾ ਦੂਸਰਾ ਡੌਗ ਹੁੰਦਾ ਸੀਗਾ ਉਹਦੇ ਨਾਲ ਬੜੀ ਵਧੀਆ ਇਹਦੀ ਬੌਂਡਿੰਗ ਸੀਗੀ, ਉਹਦੇ ਨਾਲ ਬਹੁਤ ਸੋਹਣਾ ਖੇਡਦਾ ਰਹਿੰਦਾ ਸੀਗਾ। ਫਿਰ ਸਮੇਂ-ਸਮੇਂ ਸਿਰ ਕਹਿੰਦੇ ਅਸੀਂ ਇਹਨੂੰ ਟਰੀਟਮੈਂਟ ਵਗੈਰਾ ਕਰਵਾਉਂਦੇ ਰਹੇ। ਤਾਂ ਇਹ ਜਿਹੜਾ ਡੌਗ ਡਰਿਆ ਸਹਿਮਿਆ ਜਾਂ ਕਹਿੰਦੇ ਅਸੀਂ ਇਹਨੂੰ ਰੈਸਕਿਊ ਕੀਤਾ ਸੀਗਾ, ਤਾਂ ਇਹ ਇੰਨਾ ਜ਼ਿਆਦਾ ਕਿ ਫੈਮੀਲੀਅਰ ਹੋ ਗਿਆ ਸੀਗਾ ਨਾ ਬਹੁਤ ਜ਼ਿਆਦਾ। ਤਾਂ ਹਰ ਇੱਕ ਦੇ ਨਾਲ ਇਹਦੀ ਬੜੀ ਵਧੀਆ ਬੌਂਡਿੰਗ ਬਣ ਗਈ ਸੀਗੀ। ਜਿਹੜੇ ਡਾਕਟਰ ਕੋਲੇ ਲੈ ਕੇ ਜਾਂਦੇ ਸੀਗੇ ਉਹਨੂੰ ਬੜਾ ਸੋਹਣਾ ਪਛਾਣਦਾ ਸੀਗਾ, ਉਹਦੇ ਨਾਲ ਬੜਾ ਖੁਸ਼ ਰਹਿੰਦਾ ਸੀਗਾ ਇਹ। ਤੇ ਪਰ ਇਹਨੂੰ ਚੱਲਣ ਦੇ ਵਿੱਚ ਕਹਿੰਦੇ ਵੀ ਥੋੜ੍ਹੀ ਬਹੁਤੀ ਜਿਹੀ ਪ੍ਰੋਬਲਮ ਸੀਗੀ। ਤਾਂ ਹੌਲੀ ਹੌਲੀ ਕਰਕੇ ਵੀ ਉਹ ਪ੍ਰੋਬਲਮ ਵੀ ਜਿਹੜੀ ਅਸੀਂ ਇਹਦੀ ਪ੍ਰੋਬਲਮ 'ਤੇ ਕੰਮ ਕੀਤਾ, ਤਾਂ ਹੁਣ ਕਹਿੰਦੀ ਅੱਜ ਦੇ ਸਮੇਂ ਦੇ ਵਿੱਚ ਵੀ ਇਹ ਜਿਹੜਾ ਡੌਗ ਆ ਇਹ ਮੇਰੇ ਕੋਲੇ ਆਪਦੇ ਕੋਲੇ ਹੀ ਹੈ। ਮੈਂ ਹੀ ਕਹਿੰਦੀ ਇਹਨੂੰ ਆਪਦੇ ਘਰ ਦੇ ਵਿੱਚ ਰੱਖਿਆ ਹੋਇਆ, ਤੇ ਸਾਰਾ ਦਿਨ ਮੇਰੇ ਨਾਲ ਕਹਿੰਦੀ ਐਨ ਪੂਰਾ ਖੁਸ਼ ਰਹਿੰਦਾ। ਤੇ ਆਪਦੇ ਦਫ਼ਤਰ ਦੇ ਵਿੱਚ ਵੀ ਕਹਿੰਦੀ ਮੈਨੂੰ ਲੈ ਕੇ ਜਾਂਦੀ, ਉੱਥੇ ਜਗ੍ਹਾ ਬਣਾਈ ਵੀ ਹੈ, ਤੇ ਘਰੇ ਆ ਕੇ ਘਰ ਵਾਲੇ ਡੌਗ ਨਾਲ ਖੇਡਦਾ। ਸੋ ਧੰਨਵਾਦ।